ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਕੀਤਾ ਗਿਆ ਹੈ। ਸਾਬਕਾ ਅੱਤਵਾਦੀ ਨਾਰਾਇਣ ਸਿੰਘ ਚੋਰਾਂ ਨੇ ਪੰਜਾਬ ਦੇ ਅੰਮ੍ਰਿਤਸਰ ਸਥਿਤ ਹਰਮੰਦਰ ਸਾਹਿਬ ਵਿਖੇ ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਚੋਰਾਂ ਨੂੰ ਸੁਰੱਖਿਆ ਕਰਮੀਆਂ ਨੇ ਗ੍ਰਿਫਤਾਰ ਕਰ ਲਿਆ। ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਦੀ ਪਰਿਸਰ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਜਿੱਥੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਆਗੂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸਜ਼ਾਵਾਂ ਤਹਿਤ ਸੇਵਾ ਕਰ ਰਹੇ ਨੇ। ਏਡੀਸੀ ਹਰਪਾਲ ਸਿੰਘ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਹ ਸ਼ਖਸ ਦਲ ਖਾਲਸਾ ਨਾਲ ਸੰਬੰਧਿਤ ਹੈ ਤੇ ਪੁਲਿਸ ਨੂੰ ਇਸ ਉੱਪਰ ਪਹਿਲਾਂ ਹੀ ਸ਼ੱਕ ਸੀ ਕਿ ਉਹ ਅਜਿਹੀ ਕਿਸੇ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਇਸ ਲਈ ਪੁਲਿਸ ਦੀ ਉਸ ਉੱਪਰ ਲਗਾਤਾਰ ਨਜ਼ਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨਾਰਾਇਣ ਸਿੰਘ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਵਿੱਚ ਸ਼ਾਮਿਲ ਸੀ, ਜੋ 5 ਸਾਲ ਬਾਅਦ ਅਗਸਤ 2018 ਨੂੰ ਜੇਲ੍ਹ ਤੋਂ ਬਾਹਰ ਆਇਆ ਸੀ।
ਸਰ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇੰਚਾਰਜ ਨੇ, ਜੋ ਕਿ ਐਸਐਸਪੀ ਰੈਂਕ ਹੈ, ਦੋ ਐਸਪੀਜ਼, ਦੋ ਡੀਐਸਪੀਜ਼ ਔਰ 175 ਦੇ ਕਰੀਬ ਸਿਵਲ ਡਿਪਲੋਇਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇੱਥੇ ਅਸੀਂ ਫਰਿਸਕਿੰਗ ਵਗੈਰਾ ਸੰਗਤ ਦੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ। ਉਹਦੇ ਬਾਵਜੂਦ ਹੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ, ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਬਚਾਇਆ।
ਸਰ, ਸਿੱਧੀ ਗੋਲੀ ਮਾਰੀ ਗਈ ਹੈ, ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਜਿਹੜੀ ਹੈ ਜ਼ਰੂਰ।
ਦੇਖੋ, ਮੁਲਾਜ਼ਮਾਂ ਦੀ ਅਲਰਟਨੈਸ ਤਾਂ ਉਹ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਦਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ, ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ।
ਸੁਖਬੀਰ ਸਿੰਘ ਬਾਦਲ ਹੋਣਾਂ ਦੇ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਝ ਨਾ ਕੁਝ ਹੋਏਗਾ, ਅਲਰਟ ਤੇ ਰਹੋ।
ਸਰ, ਕੋਈ ਇਨਪੁਟ ਸੀਗੀ ਪਹਿਲਾਂ
ਸੀਗੀ ਪਹਿਲਾਂ ਕੋਈ?
ਦੇਖੋ, ਸਾਡੇ ਕੋਲ, ਦੇਖੋ ਭਾਈ ਸਾਹਿਬ, ਕਿਸੇ ਵੀ ਪ੍ਰੋਟੈਕਟੀ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਹੈ, ਉਹਨੂੰ ਦੇਖ ਕੇ ਹੀ ਡਿਪਲੋਇਮੈਂਟ ਕੀਤੀ ਜਾਂਦੀ ਹੈ। ਕੋਈ ਵੀ ਜਿਹੜੇ ਥ੍ਰੈਟਨਡ ਪਰਸਨ ਹੁੰਦੇ ਆ, ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ ਜਿਵੇਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਆਲਰੇਡੀ ਕੀਤੀ ਹੋਈ ਹੈ।
ਉਹਨਾਂ ਨਾਲ ਕੋਈ ਹੋਰ ਵੀ ਬੰਦੇ ਹੈਗੇ ਸੀ, ਇਕੱਲਾ ਹੀ ਸੀ?
ਉਹ ਸਾਰੀ ਗੱਲ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਹੁਣ ਤੱਕ ਪਹਿਚਾਣ
ਆਸ-ਪਾਸ ਚੈਕਿੰਗ ਵਗੈਰਾ ਵਾਸਤੇ ਜਾਂ ਕੋਈ ਨਾਕਾਬੰਦੀ ਵਾਸਤੇ?
ਭਾਈ ਸਾਹਿਬ, ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਵਰ ਪਲੇਸਡ ਨੇ। ਤੁਹਾਨੂੰ ਦੱਸਿਆ, 175 ਬੰਦਾ ਆਲਰੇਡੀ ਲੱਗਿਆ ਹੋਇਆ ਸਿਵਲ ਪਾਰਚਾ ਚ ਔਰ ਹਾਈ, ਮਤਲਬ ਸੀਨੀਅਰ ਆਫੀਸਰਸ ਇੰਚਾਰਜ ਨੇ। ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ। ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼।